ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਮਹਾਰਾਜ। ਸਾਧ ਸੰਗਤ, ਤੁਹਾਨੂੰ ਅੱਜ ਰਾਮਗੜ੍ਹੀਏ, ਜੱਸਾ ਸਿੰਘ ਰਾਮਗੜ੍ਹੀਏ ਦਾ ਇਤਿਹਾਸ ਸੁਣਾਉਂਦੇ ਹਾਂ, ਜੋ ਕੁਛ ਕਰਮ ਸਿੰਘ ਨੇ ਲਿਖਿਆ ਉਹਨਾਂ ਦੀ ਖਾਤਰ। ਉਹ ਲਿਖਿਆ, ਕਹਿੰਦਾ, ਦੀਵਾ ਬਾਲਣਾ ਕੌਮ ਲਈ ਸੀ ਕੰਮ ਮੇਰਾ, ਸਤਿਕਾਰਯੋਗ ਵੀਰੋ, ਉਹ ਮੈਂ ਬਾਲ ਦਿੱਤਾ। ਕੀਤੀ ਕਿਸੇ ਦੀ ਨਹੀਂ ਮੈਂ ਉਡੀਕ ਬਹਿ ਕੇ, ਗੱਲਾਂ ਗੱਲਾਂ ਵਿੱਚ ਵਕਤ ਨੇ ਗਾਲ ਦਿੱਤਾ। ਪੜ੍ਹ ਕੇ ਆਪ ਇਤਿਹਾਸ ਦੀ ਖੋਜ ਕੀਤੀ, ਐਵੇਂ ਦੁੱਧ ਗਿਆਨ ਨੂੰ ਨਹੀਂ ਉਬਾਲ ਦਿੱਤਾ। ਪਾਈਆਂ ਗੁੰਝਲਾਂ ਗੁੰਝਲਦਾਰ ਲੋਕਾਂ, ਤੋੜ ਉਹਨਾਂ ਦਾ ਲੱਭ ਕੇ ਜਾਲ ਦਿੱਤਾ। ਹੋਇਆ ਸੁਰਖਰੂ ਆਪਣੇ ਆਪ ਹਾਂ ਮੈਂ, ਸਿਰੋਂ ਕੌਮ ਦਾ ਲਾਹ ਕੇ ਫਰਜ਼ ਵੀਰੋ। ਗਿਆਨ ਸੀਮਿੰਟ ਕਲਮ ਦੇ ਮੂੰਹ ਲਾ ਕੇ, ਰਹਿਣ ਦਿੱਤੀ ਨਹੀਂ ਕੋਈ ਵੀ ਦਰਜ ਵੀਰੋ। ਦਿੱਤਾ ਹੱਕੀਆਂ ਨੂੰ ਸਾਰਾ ਹੱਕ ਬਣਦਾ ਮਾਣ, ਜਾਣ ਬੁੱਝ ਨਹੀਂ ਕੋਈ ਨਾਰਾਜ਼ ਕੀਤਾ। ਦੁੱਧੋਂ ਪਾਣੀ ਨਿਕਾਲ ਦੀ ਕਰੀ ਕੋਸ਼ਿਸ਼, ਐਵੇਂ ਕਿਸੇ ਨੂੰ ਨਹੀਂ ਖਰਾਬ ਕੀਤਾ। ਨੇਕ ਬੰਦਿਆਂ ਨੂੰ ਦਿੱਤੀ ਨੇਕ ਨਾਮੀ, ਐਵੇਂ ਕਿਸੇ ਦਾ ਨਹੀਂ ਲਿਹਾਜ਼ ਕੀਤਾ। ਨਹੀਂ ਕਿਸੇ ਦੇ ਸਿਰੋਂ ਦਸਤਾਰ ਲਾਹੀ, ਐਵੇਂ ਕਿਸੇ ਦੇ ਸਿਰ ਨਹੀਂ ਤਾਜ ਦਿੱਤਾ। ਚਾੜ੍ਹ ਪਰਖ ਗਿਆਨ ਦੀ ਚਰਖੜੀ ਤੇ, ਖੋਟ ਕੱਢਿਆ ਲਾਹ ਜੰਗਾਲ ਦਿੱਤਾ। ਹਵਾਲੇ ਦੇ ਇਤਿਹਾਸ ਦੇ ਵਰਕਿਆਂ ਦੇ ਸਭ ਪਾਠਕਾਂ ਲਈ ਹਵਾਲ ਦਿੱਤਾ। ਹੀਰਾ ਮਿੱਟੀ ਦੇ ਵਿੱਚ ਜੋ ਰੋਲਿਆ ਸੀ, ਕੌਮ ਮੇਰੀਏ ਉਹ ਮੈਂ ਭਾਲ ਦਿੱਤਾ। ਲੇਖਕ ਹੋਣ ਦੇ ਨਾਤੇ ਸਮਝਦਿਆਂ ਮੈਂ ਕਰਜ਼ਾ ਆਪਣੇ ਸਿਰੋਂ ਲਾਹ ਦਿੱਤਾ। ਹਲੂਣਾ ਦੇ ਕੇ ਸੁੱਤੀ ਕੌਮ ਤਾਈਂ, ਜਾਗੋ ਆਖ ਕੇ ਕਹਿ ਕੇ ਹੋਕਾ ਇੱਕ ਲਾ ਦਿੱਤਾ। ਗੌਰਵਮਈ ਪਿਛੋਕੜ ਇਤਿਹਾਸ ਸਾਡਾ, ਝੋਲੀ ਕੌਮ ਦੀ ਲੱਭ ਕੇ ਪਾ ਦਿੱਤਾ। ਫਰਜ਼ ਸਮਝ ਕੇ ਆਪਣਾ ਕੌਮ ਖਾਤਰ ਯੋਗਦਾਨ ਆਪਣਾ ਪਾ ਦਿੱਤਾ। ਮੇਰੀ ਕੌਮ ਦੇ ਹੀਰਿਓ ਦਰਦਮੰਦੋ, ਮਿਲਿਆ ਜਿਹੜਾ ਵੀ ਸਾਡਾ ਇਤਿਹਾਸ ਮੈਨੂੰ। ਲਿਖਿਆ ਝੂਠ ਵਿਰੋਧੀਆਂ ਈਰਖਾ ਨਾਲ, ਉਹ ਤਾਂ ਆਇਆ ਹੀ ਮੈਂ ਰਾਸ ਮੈਨੂੰ। ਢੂੰਡ ਢੂੰਡ ਪਰੋਇਆ ਮੈਂ ਕਲਮ ਦੇ ਨਾਂ, ਹਾਰ ਕਰੋਗੇ ਸਵੀਕਾਰ ਹੈ ਆਸ ਮੈਨੂੰ। ਗਲਤੀ ਹੋਵੇ ਤਾਂ ਠੀਕ ਕਰਵਾ ਦੇਣੀ, ਰਹੂ ਜਿਸ ਦੀ ਸਦਾ ਹੀ ਪਿਆਸ ਮੈਨੂੰ। ਹੱਥ ਜੋੜ ਕੇ ਨਿਮਰਤਾ ਨਾਲ ਕੀਤੀ ਕੇਹਰ ਸਿੰਘ ਦੀ ਸੁਣਨੀ ਅਰਜ਼ ਵੀਰੋ। ਘਰ ਘਰ ਦੇ ਅੰਦਰ ਪਹੁੰਚਾਉਣ ਦੇ ਲਈ ਪੂਰਾ ਕਰ ਦਿਓ ਆਪਣਾ ਫਰਜ਼ ਵੀਰੋ। ਇਹ ਸੀ ਸਾਧ ਸੰਗਤ ਕਰਮ ਸਿੰਘ ਦੀ ਇੱਕ ਲਿਖਤ ਆਪਣੇ ਇਤਿਹਾਸ ਦੀ ਖਾਤਰ, ਜੋ ਤੁਸੀਂ ਸੁਣ ਲਿਆ।